5 ਤੇ 6 ਦਸੰਬਰ ਦੀ ਰਾਤ ਨੂੰ ਸਟਾਕ ਰੋਡ ਦੇ ਉੱਤੇ ਇੱਕ ਵਾਰਦਾਤ ਹੋਈ ਸੀ ਸਾਰਿਆਂ ਨੂੰ ਆਤਰਗਰ ਭਾਈਆਂ ਨੂੰ ਪਤਾ ਹੈ ਜਿੱਚ ਦੋ ਲੜਕੇ ਰਾਤ ਨੂੰ ਇੰਜਰਡ ਹੋਏ ਸੀ ਜਿਦੇ ਵਿੱਚ ਇੱਕ ਲੜਕੇ ਦਾ ਨਾਮ ਸੀ ਸੌਰਵ ਨਗਯਾਨ ਔਰ ਦੂਜੇ ਦਾ ਚੰਦਨ ਕੁਮਾਰ ਦੋਨਾਂ ਦੇ ਫਾਇਰ ਇੰਜਰੀਜ਼ ਹੋਈਆਂ ਸੀ ਜਿਦੇ ਸੰਦਰਭ ਦੇ ਵਿੱਚ 366 ਨੰਬਰ ਮੁਕਦਮਾ ਸਿਵਲ ਲਾਈਨ ਪੁਲਿਸ ਵਿੱਚ ਦਰਜ ਸੀ ਤੋਂ ਅਫੈਂਸ ਦੀ ਜੁਰਮ ਦੀ ਨਵੀਅਤ ਨੂੰ ਦੇਖਦਿਆਂ ਮਾਨਯੋਗ ਐਸਐਸਪੀ ਸ਼੍ਰੀ ਮਹਤਾਬ ਸਿੰਘ ਆਈਪੀਐਸ ਐਸਐਸਪੀ ਸਾਹਿਬ ਬਟਾਲਾ ਨੇ ਉਹਦੇ ਲਈ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਸੀ ਮੇਰੀ ਸੁਪਰਵਾਈਜ਼ਨ ਦੇ ਵਿੱਚ ਨਾਲ ਇਸ ਡੀਐਸਪੀ ਡੀ ਔਰ ਡੀਐਸਪੀ ਸਬਡਿਵੀਜ਼ਨ ਸੰਜੀਵ ਕੁਮਾਰ ਵੀ ਤੋਂ ਉਸ ਸਤਿਸ਼ ਨੂੰ ਅੱਗੇ ਵਧਿਆ ਟੈਕਨੀਕਲੀ ਔਰ ਮੁਨਕਤਾ ਦੇ ਸਾਡੇ ਸੋਰਸ ਨਾਲ ਦੀ ਇਨਫੋਰਮੇਸ਼ਨ ਤੇ ਅਸੀਂ ਇੱਕ ਲੜਕਾ ਕਾਬੂ ਕੀਤਾ ਵਿਸ਼ਾਲ ਔਰ ਉਸ ਮੁਕਦਮੇ ਚ ਇੱਕ ਲੜਕਾ ਨਾਮਿਨੇਟ ਹੋਇਆ ਸੀ ਜਿਸ ਕਰਨਾ ਤੋਂ ਉਹਦੀ ਪੜਤਾਲ ਦੇ ਦੌਰਾਨ ਉਸੇ ਸੰਦਰਭ ਦੇ ਵਿੱਚ ਤਫਤੀਸ਼ ਅੱਗੇ ਚਲਦੇ ਹੋ ਸਾਡੀ CIA ਦੀ ਟੀਮ ਤੇ ਸਾਡੀ ਬਾਕੀ ਟੀਮਾਂ ਨੇ ਇੱਕ ਲੜਕੇ ਨੂੰ ਅਸੀਂ ਅਰੈਸਟ ਕੀਤਾ ਹੈਗਾ ਜਿਹਦੇ ਕੋਲੋਂ ਇੱਕ 32 30 ਬੋਰ ਦਾ ਸਟਾਰ ਮਾਰਕਰ ਪਿਸਤਲ ਬਰਾਮਦ ਹੋਇਆ ਜਿਹਦੀ ਮੈਂ ਤੁਹਾਨੂੰ ਪਿਕਚਰ ਦਿਖਾ ਸਕਦਾ ਹਾਂ ਤੋਂ ਨਾਲ ਇਹਦੇ ਲਾਈਵ ਕਾਟਿਜਸ ਹੈਗੀਆਂ ਜਦੋਂ ਇਸ ਕੇਸ ਦੇ ਵਿੱਚ تحقیقات ਨੂੰ ਅੱਗੇ ਤੋਰਦਿਆਂ ਤਫतीश ਦੇ ਵਿੱਚ ਉਸਨੇ ਕੰਫੈਸ਼ਨ ਕੀਤਾ ਹੈ ਤਾਂ ਉਸ ਕੰਫੈਸ਼ਨਲ ਸਟੇਟਮੈਂਟ ਦੇ ਉੱਤੇ ਸਾਡੀ ਟੀਮ ਨੇ 3 ਕਿਲੋ ਔਰ 108 ਗ੍ਰਾਮ ਹਿਰੋਇਨ ਇਹਦੇ ਕੋਲੋਂ ਬਰਾਮਦ ਕੀਤੀ ਹੈ ਜੋ ਕਿ ਡਿਸਟ੍ਰਿਕਟ ਬਟਾਲਾ ਦੀ ਔਰ ਜਿਹੜਾ ਸਾਡਾ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਦੀ ਮਹਿੰਮ ਦੇ ਤਹਿਤ ਇਹ ਬਹੁਤ ਵੱਡੀ ਰਿਕਵਰੀ ਹੈ ਔਰ ਇਸੇ ਨੂੰ ਅੱਗੇ ਅਸੀਂ ਤੋਰਦੇ ਹਾਂ ਇਹਦੇ ਤੇ ਅਸੀਂ ਇਹਦੇ ਫਾਰਵਰਡ ਲਿੰਕੀਜ ਔਰ ਬੈਕਵਰਡ ਲਿੰਕੀਜ ਉਹਨਾਂ ਨੂੰ ਸਟੈਬਲਿਸ਼ ਕਰ ਰਹੇ ਹਾਂ ਔਰ ਇਹਦੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਵੀ ਅਸੀਂ ਨਾਲ-ਨਾਲ ਪੈਰਨਲ ਕਰ ਰਹੇ ਹਾਂ ਤੋਂ ਇਹ ਸਿਟੀ ਸੁਬਡਿਵੀਜ਼ ਸੰਜੀਵ ਕੁਮਾਰ ਜੀ ਔਰ ਡਿਸਟ੍ਰਿਕਟ ਬਟਾਲਾ ਪੁਲਿਸ ਦੀ ਬਹੁਤ achhi uplabdhi ਹੈ ਸਨਾਨਾ ਜੋ ਹੈ ਸਹੀ ਉਹ ਇਹ ਰਾਤ ਦਾ ਟਾਈਮ ਸੀਗਾ ਜੀ ਇਹ ਜਿਹੜੇ ਲੜਕੇ ਦੋ ਇੰਜਰਡ ਹੋਏ ਸੀ ਜਿਹਦੀ ਇੱਕ ਸੌਰਵ ਦੀ ਸੱਜੀ ਲੱਤ ਵਿੱਚ ਗੋਲੀ ਲੱਗੀ ਸੀ ਔਰ ਇਹਨਾਂ ਦਾ ਰਸਤੇ ਨੂੰ ਲੈ ਕੇ ਕਿਉਂਕਿ ਉਹ ਬੱਚੇ ਕਿਤੇ ਸੜਕ 'ਤੇ ਹੀ ਜਾ ਰਹੇ ਸੀ ਤੋ ਇਸੇ ਗੱਲ ਨੂੰ ਈਗੂ ਦੀ ਉਹ ਸੀਗਾ ਔਰ ਇਸੇ 'ਚ ਕਿਉਂਕਿ ਇਹਨਾਂ ਨੇ ਫਾਇਰ ਕਰਤੇ ਔਰ ਇਹਨਾਂ ਕੋਲੋਂ ਵੈਪਨ ਵੀ ਰਿਕਵਰ ਹੋਇਆ ਔਰ ਸਾਨੂੰ ਉਮੀਦ ਹੈ ਕਿ ਇਹਨਾਂ ਕੋਲ ਹੋਰ ਵੀ ਵੈਪਨ ਰਿਕਵਰ ਹੋਣ ਦੀ ਸੰਭਾਵਨਾ ਹੈ। ਸਰ ਇਹ ਕੋਈ ਇਹਨਾਂ ਨੂੰ ਹਾਂ ਇਹ ਬਹੁਤ ਅਹਿਮ ਸਵਾਲ ਹੈ ਤੁਹਾਡਾ ਔਰ ਇਸ ਸੰਦਰਭ 'ਚ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ ਔਰ ਜਿਹੜਾ ਇਹਦਾ ਮੇਨ ਮੁਲਜ਼ਮਾ ਜਿਹੜਾ ਇਹ ਡਿਸਕਰੈਂਸਿੰਗ ਵਿਦ ਜਸਾ ਉਹਨੂੰ ਅਸੀਂ ਜਲਦੀ ਅਰੈਸਟ ਕਰ ਲਾਂਗੇ ਔਰ ਇਹ ਤੁਹਾਡੇ ਸਵਾਲ ਦਾ ਜਵਾਬ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਸਰ ਜੀ ਨਹੀਂ ਗੋਲੀ ਚਲਾਈ ਸੀ ਉਦੋਂ ਨਾ ਪਤਾ ਲੱਗਾ ਕਿ ਉਸ ਟਾਈਮ ਹੀ ਪੁਲਿਸ ਉਹਦੇ ਕੋਈ ਮਗਰ ਲੱਗੀ ਸੀ ਤੇ ਇੱਧਰ ਹੀ ਗੱਲ ਆਈ ਸਾਹਮਣੇ। ਨਹੀਂ ਇਹ ਜਿਹੜੀ ਤੁਸੀਂ ਗੱਲ ਕਰ ਰਹੇ ਹੋ ਉਦੋਂ ਐਕਚੁਅਲੀ ਜਦੋਂ ਵਾਰਦਾਤ ਹੁੰਦੀ ਹੈ ਤੇ ਅਲੱਗ-ਅਲੱਗ ਸਾਡੇ ਪੀਸੀਆਰ ਵੀ ਹੈ ਟੀਮਾਂ ਵੀ ਬਾਹਰ ਨਿਕਲਦੀਆਂ। ਪੁਲਿਸ ਚੈਨਲ ਤੋਂ ਪਹਿਲਾਂ ਵੀ ਜਾਣ ਹੈ ਜੀ ਔਰ ਕੋਈ ਨਹੀਂ ਇਦਾਂ ਇਦਾਂ ਦੇ ਐਸੇ